Janta di awaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਪਿੰਡ ਰੰਗੀਆਂ, ਜਿੱਥੇ ਕਿ ਕੱਲ ਇੱਕ ਫੋਟੋ ਜਾਂ ਵੀਡੀਓ ਵਾਇਰਲ ਹੋਈਆਂ ਸੀ, ਭੈਣ ਟੈਂਕੀ ਤੇ ਚੜੇ ਨੇਗੇ, ਜਿਨ੍ਹਾਂ ਦਾ ਮਸਲਾ ਹੈ ਇੱਕ ਟਰੈਵਲ ਏਜੰਟ ਕੋਲੇ ਉਹਨਾਂ ਦਾ 25 ਲੱਖ ਰੁਪਈਆ ਫਸਿਆ ਹੋਇਆ। ਦੁੱਖ ਦੀ ਗੱਲ ਇਹ ਹੈ ਕਿ ਕੱਲ ਦੇ ਇੱਥੇ ਨਾ ਹੀ ਕਿਸੇ ਪੰਚਾਇਤ ਨੇ, ਨਾ ਹੀ ਇੱਥੋਂ ਦੇ ਕਿਸੇ ਅਹੁਦੇਦਾਰ ਨੇ ਇਹਨਾਂ ਦੀ ਆ ਕੇ ਹਾਂ ਦਾ ਨਾਰਾ ਵੀ ਨਹੀਂ ਮਾਰਿਆ। ਤੁਹਾਨੂੰ ਅਸੀਂ ਦਿਖਾਵਾਂਗੇ ਕਿ ਇੱਥੋਂ ਦੇ ਜਿੱਥੇ ਬੈਠੇ ਨੇ ਉੱਥੋਂ ਦੇ ਹਾਲਾਤ ਕੀ ਨੇ, ਕਿ ਉੱਥੋਂ ਦੀ ਜਿਹੜੀ ਸਥਿਤੀ ਹੈ ਇੰਨੀ ਦਰਦਨਾਕ ਹੈ ਕਿ ਗੋਡੇ ਗੋਡੇ ਘਾਹ ਹੋਇਆ ਵਾ, ਸੱਪ ਸਲੂਤੀ ਦਾ ਟਾਈਮ ਹੈ, ਕਿਸੇ ਵਕਤ ਵੀ ਕੋਈ ਵੀ ਅਣਹੋਣੀ ਘਟ ਸਕਦੀ ਹੈ। ਸਾਡੇ ਨਾਲ ਜਥੇਬੰਦੀ ਦੇ ਆਗੂ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਮੁੱਦੇ ਨੂੰ ਲੈ ਕੇ ਕੀ ਕਹਿਣਾ ਗਾ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਕੱਲ ਦੇ ਉਹ ਘੱਟੋ ਘੱਟ 72 73 ਘੰਟੇ ਹੋ ਗਏ ਨੇ ਭੈਣ ਬੈਠੇ ਨੇ, ਕਿਸੇ ਨੇ ਵੀ ਆ ਕੇ ਮਤਲਬ ਹਾਂ ਦਾ ਨਾਰਾ ਨਹੀਂ ਮਾਰਿਆ ਜੀ।
ਕਹਿਣ ਨੂੰ ਪੱਤਰਕਾਰ ਸਾਹਿਬ ਮੇਰੇ ਖਿਆਲ 'ਚ ਕੁਝ ਬਚਿਆ ਨਹੀਂ, ਕਿਉਂਕਿ ਇਨਸਾਫ ਦਾ ਢੰਡੋਰਾ ਪਿੱਟਣ ਵਾਲੀਆਂ ਸਰਕਾਰਾਂ ਬੁਰੀ ਤਰ੍ਹਾਂ ਕਰਪਸ਼ਨ ਦੀ ਦਲਦਲ ਵਿੱਚ ਫਸੀਆਂ ਨਹੀਂ, ਲੁਪਤ ਹੋ ਚੁੱਕੀਆਂ ਨੇ। ਮੱਧ ਵਰਗੀ ਕਿਸਾਨ ਗੁਰਬਾਜ ਸਿੰਘ, ਪਿੰਡ ਵਜੀਦਕੇ ਖੁਰਦ, ਜ਼ਿਲ੍ਹਾ ਬਰਨਾਲਾ, ਪੁਲਿਸ ਥਾਣਾ ਠੁੱਲੀਵਾਲ ਦਾ ਰਹਿਣ ਵਾਲਾ, 11-12 ਕਨਾਲ ਉਹਦੀ ਪੈਲੀ ਸੀ। ਉਹਨੇ ਆਪਣੀ ਪੈਲੀ ਵੇਚੀ ਤਾਂ ਇੱਥੋਂ ਦਾ ਇੱਕ ਮਨਦੀਪ ਸਿੰਘ ਦਿਓਲ ਕਹਾਉਣ ਵਾਲਾ, ਮੈਂ ਸਿੰਘ ਤਾਂ ਨਹੀਂ ਕਹੂੰਗਾ, ਮਨਦੀਪ ਸਿੰਘ ਦਿਓਲ ਪੁੱਤਰ ਜਸਵੰਤ ਸਿੰਘ, ਇੱਥੋਂ ਪਤਾ ਲੱਗਿਆ ਕਿ ਅਨੇਕਾਂ ਲੋਕ ਆਏ ਨੇ, ਠੱਗੀ ਦਾ ਸ਼ਿਕਾਰ ਹੋਏ ਜਦੋਂ ਅਸੀਂ ਇਹ ਐਜੀਟੇਸ਼ਨ ਸ਼ੁਰੂ ਕੀਤਾ। ਇਹਨਾਂ ਦੇ ਬੇਟੇ ਗਗਨਦੀਪ ਸਿੰਘ ਨੂੰ ਅਮਰੀਕਾ ਭੇਜਣ ਦੇ ਨਾਂ ਤੇ 25 ਲੱਖ ਰੁਪਏ ਪਲੱਸ ਹੈ। ਇੱਕ ਨੰਬਰ ਦੇ ਵਿੱਚ ਮੈਂ ਦਿਖਾਵਾਂਗਾ ਕਿ HDFC bank ਦੇ ਰਾਹੀਂ ਆ ਜਿਹੜੀ ਹਾਈਲਾਈਟ ਕੀਤੇ ਹੋਏ ਨੇ, ਇਹ ਸਾਰੇ ਪ੍ਰੂਫ ਨੇਗੇ।
ਬਾਅਦ ਚ ਲਵਾਂਗੇ ਜੀ।
ਇਹਨਾਂ ਜਦੋਂ ਆਪਣੇ ਬੇਟੇ ਨੂੰ ਰੋਜੀ ਰੋਟੀ ਲਈ ਬਾਹਰ ਭੇਜਣ ਵਾਸਤੇ ਉਹਦੀਆਂ ਗੱਲਾਂ 'ਚ ਆਏ, 25 ਲੱਖ ਰੁਪਏ ਆਨਲਾਈਨ ਦਿੱਤਾ ਸਾਰਾ, ਤਾਂ ਇਹਨਾਂ ਦੇ ਬੇਟੇ ਨੂੰ ਇੱਥੋਂ ਦਿੱਲੀ ਲੈ ਕੇ ਗਿਆ। ਦਿੱਲੀ ਏਅਰਪੋਰਟ ਤੋਂ ਡੋਮੈਸਟਿਕ ਫਲਾਈਟ ਰਾਹੀਂ ਏਅਰਪੋਰਟ ਬੰਬੇ ਲੈ ਕੇ ਗਿਆ, ਬੰਬੇ ਤੋਂ ਵੀਅਤਨਾਮ ਲੈ ਕੇ ਗਿਆ। ਵੀਅਤਨਾਮ ਕੁਝ ਦਿਨ ਰੱਖਣ ਤੋਂ ਬਾਅਦ ਵਾਪਸ ਦਿੱਲੀ ਲੈ ਆਇਆ ਕਿ ਮੈਂ ਤੈਨੂੰ ਡਾਇਰੈਕਟ ਫਲਾਈਟ ਅਮਰੀਕਾ ਲੈ ਕੇ ਜਾਵਾਂਗਾ। ਦਿੱਲੀ ਲਿਆ ਕੇ 2-3 ਦਿਨ ਉਹਦੇ ਕੋਲ ਰਿਹਾ। ਜਿਹੜੇ ਉਹਦੇ ਮਾਤਾ ਨੇ ਉਹਨੂੰ ਬਦਲਵੀਂ ਕਰੰਸੀ 1 ਲੱਖ ਰੁਪਏ ਦੇ USA dollar ਦਿੱਤੇ ਸੀਗੇ, ਜੋ ਏਜੰਟ ਕਹਿੰਦੇ ਨੇ, ਉਹ ਵੀ ਉਹ ਤੋਂ ਖੋਹ ਲਏ, ਇਸ ਮਨਦੀਪ ਸਿੰਘ ਨੇ ਖੋਹ ਲਏ। ਇਹਨੂੰ ਚਕਮਾ ਦੇ ਕੇ ਭੱਜ ਆਇਆ। ਉਹ ਰੁਲਦਾ ਖੁਲਦਾ ਭੁੱਖਾ ਤਿਹਾਇਆ ਆਪਣੇ ਘਰ ਵਾਪਸ ਆਇਆ। ਆਪਣੇ ਪਿੰਡ ਦੇ ਪਤਵੰਤੇ ਸੱਜਣਾਂ ਨੂੰ ਦੱਸਿਆ, ਚਰਨਜੀਤ ਸਿੰਘ ਹੋਰਾਂ ਨੂੰ। ਪਿਛਲੇ 2-3 ਮਹੀਨਿਆਂ ਤੋਂ ਸਰਕਾਰੇ ਦਰਬਾਰੇ ਐਪਲੀਕੇਸ਼ਨਾਂ ਉਹਨਾਂ ਨੇ ਕੀਤੀਆਂ। ਪੰਜਾਬ ਸਰਕਾਰ ਦੇ ਵਿੱਚ ਇੱਕ ਚਰਚਿਤ ਚਿਹਰਾ ਹੈਗਾ ਜਿਹਨੂੰ ਪੰਨੂ ਪੰਨੂ ਕਹਿ ਕੇ ਜਾਣਿਆ ਜਾਂਦਾ, ਚਰਚਿਤ ਚਿਹਰਾ, ਮੈਂ ਇੱਕ ਸ਼ਬਦ ਕਹਿ ਰਿਹਾ, ਚਰਚਿਤ ਚਿਹਰਾ, ਉਹਦੇ ਤੱਕ ਪਹੁੰਚ ਕੀਤੀ, ਪਰ ਇਹਨਾਂ ਦੀਆਂ ਕਿਸੇ ਵੀ ਆਸਾਂ ਨੂੰ ਬੂਰ ਨਹੀਂ ਪਿਆ।
ਥਾਣਾ ਸੰਬੰਧਿਤ ਇੱਥੇ ਪੁਲਿਸ ਚੌਂਕੀ ਰੰਗੀਆਂ ਤੋਂ ਜਿਹੜੀ ਪੈਂਦੀ ਆ ਸੰਬੰਧਿਤ, ਉਹ ਰਣੀਕੇ ਪਿੰਡ ਆ, ਉੱਥੇ ਐਪਲੀਕੇਸ਼ਨਾਂ ਲੈ ਕੇ ਗਏ, ਉਹਨਾਂ ਨੇ ਫੜੀਆਂ ਨਹੀਂ। ਇਹਨਾਂ ਦਾ, ਇਸ ਠੱਗ ਟਰੈਵਲ ਏਜੰਟ ਦਾ ਚਾਚਾ, ਜਿਹੜੇ ਇਕੱਠੇ ਰਹਿੰਦੇ ਨੇ, ਉਹ ਆਮ ਆਦਮੀ ਪਾਰਟੀ ਦਾ ਇੱਕ ਵੱਡਾ ਕਾਰਕੁਨ ਹੈ। ਭਗਵੰਤ ਮਾਨ ਤੋਂ ਬਿਨਾ ਮੈਂ ਕਹੂੰਗਾ ਕਿ ਨੇੜੇ ਹੋ ਕੇ ਵਿਖਾਓ। ਪੰਜਾਬ ਦੇ ਮੁੱਖ ਮੰਤਰੀ ਸ੍ਰੀ ਭਗਵੰਤ ਮਾਨ ਜੀ, ਉਹਨਾਂ ਦੇ ਨਾਲ ਤਾਲੁਕ ਵਾਸਤਾ ਨੇੜੇ ਦਾ ਰੱਖਦਾ। ਲੈਣਦਾਰ ਵਾਲੇ ਜਦੋਂ ਪੈਸੇ ਲੈਣ ਵਾਸਤੇ ਘਰੇ ਆਉਂਦੇ ਨੇ, ਰਣੀਕਿਆਂ ਤੋਂ ਘੜੀ ਤੋਂ ਵੇਖ ਕੇ 5 ਤੋਂ 7 ਮਿੰਟਾਂ ਦੇ ਵਿੱਚ ਪੁਲਿਸ ਆ ਜਾਂਦੀ ਆ ਤੇ ਜਿਹੜੇ ਪੈਸੇ ਲੈਣ ਵਾਲੇ ਠੱਗੀ ਦਾ ਸ਼ਿਕਾਰ ਹੋਏ ਨੇ, ਉਹਨਾਂ ਲੋਕਾਂ ਨੂੰ ਦਬਕੇ ਮਾਰ ਕੇ ਕੱਢਦੇ ਨੇ। ਸਾਨੂੰ ਵੀ ਕੱਲ ਇਹਨਾਂ ਨੇ ਦਬਕਿਆਂ ਦੇ ਯਤਨ ਕੀਤੇ, ਪਰ ਅਸੀਂ ਇਨਸਾਫ ਪਸੰਦ ਹਾਂ। ਇਹਨਾਂ ਨੇ ਕੱਲ ਸਾਨੂੰ ਸ਼ਾਮੀ 7 ਵਜੇ ਦੇ ਕਰੀਬ ਮਾਨਯੋਗ SHO ਸਦਰ ਧੂਰੀ ਸਰਦਾਰ ਕਰਮਜੀਤ ਸਿੰਘ, ਮਾਨਯੋਗ ਚੌਂਕੀ ਇੰਚਾਰਜ ਓਂਕਾਰ ਸਿੰਘ ਆਪਣੀ ਪਾਰਟੀ ਸਮੇਤ ਆਏ। ਇਹਨਾਂ ਦੇ ਕੁਝ ਬੰਦੇ, ਜਿਨ੍ਹਾਂ ਦੇ ਵਿੱਚ ਇਹ ਠੱਗ ਟਰੈਵਲ ਏਜੰਟ ਦੇ ਫੁੱਫੜ ਜੀ, ਉਹਨਾਂ ਦਾ ਤਾਂ ਰੋਸ ਕੋਈ ਨਹੀਂ, ਦੋਸ਼ ਕੋਈ ਨਹੀਂ ਉਹਨਾਂ ਦਾ, ਫੁੱਫੜ ਜੀ ਜਿਨ੍ਹਾਂ ਦਾ ਨਾਮ ਜਗਪਾਲ ਸਿੰਘ ਹੈ, ਸਰਪੰਚ ਸਾਹਿਬ ਨੇ ਉਹ ਗੁਆਂਢੀ ਪਿੰਡ ਦੇ ਮੰਗਲੂਵਾਲ ਦੇ, ਉਹਨਾਂ ਦੇ ਨਾਲ ਤੈਅ ਕਰਕੇ ਮਸ਼ਵਰਾ ਕੱਲ ਸਾਨੂੰ 12 ਲੱਖ ਰੁਪਏ ਦੇ ਰਹੇ ਸੀ ਕਿ 12 ਲੱਖ ਰੁਪਏ ਲਓ ਤੇ ਇਹ ਸਾਰੇ ਮਸਲੇ ਨੂੰ ਹੱਲ ਕਰ ਦਿਓ, ਖਤਮ ਕਰ ਦਿਓ। ਅਸੀਂ ਉਹ 12 ਲੱਖ ਲੈਣ ਤੋਂ ਇਨਕਾਰ ਕਰ ਦਿੱਤਾ। ਹੁਣ ਇਹ ਬੰਦਾ ਭਗਵੰਤ ਸਿੰਘ ਪੱਪਾ, ਇਹ ਸਾਨੂੰ ਸਰਕਾਰ ਦੇ ਵਿੱਚ ਆਪਣੇ ਅਸਰ ਰਸੂਖ ਦੇ ਬੜੇ ਵੱਡੇ ਦਬਕੇ ਮਾਰਦਾ। ਸਾਨੂੰ ਸਾਡੇ ਇਸ ਪਿੰਡ ਦੇ ਵਿੱਚੋਂ ਜੇ ਅਸੀਂ ਕਿਸੇ ਭਰਾ ਤੋਂ ਟੈਂਟ ਦੀ ਮੰਗ ਕੀਤੀ, ਸਾਨੂੰ ਹਾਂ ਕੀਤੀ, ਸਾਊਂਡ ਦੀ ਮੰਗ ਕੀਤੀ, ਹਾਂ ਕੀਤੀ, ਤਾਂ ਇਹਨਾਂ ਨੇ ਉਹ ਵੀ ਰੋਕ ਦਿੱਤੇ। ਇਹ ਚੋਰ ਤੇ ਚਤਰਾਈਆਂ, ਧੱਕੇਸ਼ਾਹੀਆਂ ਇਹ ਕਰਦੇ ਨੇ। ਅੱਜ ਦੂਸਰਾ ਦਿਨ ਖਤਮ ਹੋਣ ਜਾ ਰਿਹਾ। ਬੀਬੀ ਕਿਰਨਜੀਤ ਕੌਰ ਜਿਹੜੀ ਜ਼ਿੰਦਗੀ ਔਰ ਮੌਤ ਦੇ ਵਿਚਾਲੇ ਲਮਕ ਰਹੀ ਆ, ਜਿਹੜੀ ਟੈਂਕੀ ਤੇ ਚੜੀ ਹੋਈ ਆ, ਪਰ ਸੰਬੰਧਿਤ ਵੱਡੇ ਪੁਲਿਸ ਅਧਿਕਾਰੀਆਂ ਨੇ, ਪੁਲਿਸ ਪ੍ਰਸ਼ਾਸਨ ਨੇ, ਸਿਵਲ ਪ੍ਰਸ਼ਾਸਨ ਨੇ ਅਜੇ ਤੱਕ ਇਹ 12 ਲੱਖ ਤੋਂ ਬਿਨਾਂ ਅੱਜ ਸਾਰ ਨਹੀਂ ਲਈ। ਅਸੀਂ ਮੰਗ ਕਰਦੇ ਹਾਂ, ਮੰਗ ਵੀ ਕਰਦੇ ਹਾਂ ਤੇ ਨਾਲ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਸ੍ਰੀ ਭਗਵੰਤ ਮਾਨ ਜੀ ਨੂੰ ਕਹਿਣਾ, ਭਗਵੰਤ ਮਾਨ ਜੀ, ਤੁਸੀਂ ਕਹਿੰਦੇ ਸੀ, ਤੁਹਾਡੇ ਨੁਮਾਇੰਦੇ ਕਹਿੰਦੇ ਸੀ ਕਿ ਧਰਨਾ ਨਹੀਂ ਲੱਗੂ। ਅੱਜ ਤੁਹਾਡੇ ਰਾਜ ਦੇ ਵਿੱਚ ਇੱਕ ਪੀੜਤ ਬੀਬੀ ਕਿਰਨਜੀਤ ਕੌਰ ਭੁੱਖੀ ਤਿਹਾਈ ਤਪਦੀ ਗਰਮੀ ਦੇ ਵਿੱਚ ਉੱਚੀ ਪਾਣੀ ਵਾਲੀ ਟੈਂਕੀ ਤੇ ਬੈਠੀ ਆ, ਤੁਹਾਡਾ ਕੋਈ ਨੁਮਾਇੰਦਾ ਨਹੀਂ ਆਇਆ। ਬੇਨਤੀ ਹੈ, ਪਾਰਟੀਆਂ ਚੱਲੀ ਜਾਂਦੀਆਂ ਹੁੰਦੀਆਂ ਆ, ਤੁਹਾਡੇ ਨਾਮਾਂ ਤੇ ਆਹ ਲੋਕ ਠੱਗੀਆਂ ਮਾਰਨ, ਲਾਹਨਤ ਹੈ ਤੁਹਾਨੂੰ, ਲਾਹਨਤ ਹੈ ਤੁਹਾਡੀ ਕੈਬਨਿਟ ਨੂੰ, ਲਾਹਨਤ ਹੈ ਤੁਹਾਡੇ ਪ੍ਰਸ਼ਾਸਨ ਨੂੰ ਕਿ ਤੁਸੀਂ ਇਸ ਬੰਦੇ ਨੂੰ, ਅਸੀਂ ਮੰਗ ਕਰਦੇ ਹਾਂ ਕਿ ਪਾਰਟੀ ਦੇ ਵਿੱਚੋਂ ਖਾਰਜ ਕਰੋ, ਇਸ ਪੀੜਤ ਪਰਿਵਾਰ ਨੂੰ ਇਨਸਾਫ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਹੋਰ ਵੀ ਜਥੇਬੰਦੀ ਆਗੂ ਮੌਜੂਦ ਹੈ, ਆਪਾਂ ਉਹਨਾਂ ਨਾਲ ਵੀ।